ਕਿਸਾਨਾਂ ਦੇ ਖੇਤਾਂ ਦੇ ਵਿੱਚ ਵੜ ਗਏ ਅਫਸਰ, ਨਾਲ ਸੀ ਇੱਕ ਵੱਡੀ ਮੈਡਮ ਵੀ ਮੌਜੂਦ, ਤਾਂ ਕਿਸਾਨ ਹੋਏ ਹੈਰਾਨ। ਪੰਜਾਬ ਸਰਕਾਰ ਵੀ ਕਿਸਾਨਾਂ ਨੂੰ ਵਾਰ-ਵਾਰ ਅਪੀਲ ਕਰ ਰਹੀ ਹੈ ਕਿ ਪੰਜਾਬ ਦੇ ਵਿੱਚ ਕਿਸਾਨ ਪਰਾਲੀ ਨੂੰ ਅੱਗ ਨਾ ਲਗਾਉਣ ਤਾਂ ਕਿ ਵਾਤਾਵਰਨ ਪ੍ਰਦੂਸ਼ਿਤ ਨਾ ਹੋਵੇ, ਜਿਹਦੇ ਚੱਲਦੇ ਬਠਿੰਡਾ ਦੇ ਡਿਪਟੀ ਕਮਿਸ਼ਨਰ ਅਤੇ ਐਸਐਸਪੀ ਅਮਨੀਤ ਕੌਂਡਲ ਪਿੰਡ ਕੋਟ ਸ਼ਮੀਰ ਦੇ ਖੇਤਾਂ ਦਾ ਦੌਰਾ ਕਰਨ ਪਹੁੰਚੇ ਅਤੇ ਕਿਸਾਨਾਂ ਨੂੰ ਪਰਾਲੀ ਪ੍ਰਬੰਧਨ ਬਾਰੇ ਵਡਮੁੱਲੀ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ ਪਰਾਲੀ ਨੂੰ ਅੱਗ ਨਾ ਲਗਾਈ ਜਾਵੇ, ਕਿਉਂਕਿ ਇਸ ਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ, ਇਸ ਦੇ ਨਾਲ ਲੋਕਾਂ ਨੂੰ ਵੀ ਬਿਮਾਰੀਆਂ ਲੱਗਦੀਆਂ ਨੇ।
ਅੱਜ ਅਸੀਂ ਕੋਟ ਸ਼ਮੀਰ ਵਿਖੇ ਐਸਐਸਪੀ ਮੈਡਮ, ਸਾਡੀ ਸਾਰੀ ਟੀਮ ਹੈ, ਡੀਐਸਪੀ ਸਾਹਿਬ ਤੇ ਐਸਡੀਐਮ ਸਾਹਿਬ ਨਾਲ ਆਏ ਹਾਂ। ਇੱਥੇ ਅਸੀਂ ਜੋ ਲੰਘ ਰਹੇ ਸੀ ਤਾਂ ਸਾਨੂੰ ਖੇਤ ਦੇ ਵਿੱਚ ਜਿਹੜੀ ਰੈਕਿੰਗ ਬਣਦੀ ਦੇਖੀ, ਤਾਂ ਜਿਹੜੇ ਉਹਨਾਂ ਦੇ ਖੇਤ ਦੇ ਮਾਲਕ ਨੇ ਗਗਨਦੀਪ ਜੀ, ਇਹਨੂੰ ਪੁੱਛਿਆ, ਇਹ ਦੱਸਿਆ ਵੀ ਪਿਛਲੇ 3 ਸਾਲਾਂ ਤੋਂ ਅਸੀਂ ਪਰਾਲੀ ਦੀ ਸਾਂਭ ਸੰਭਾਲ ਕਰ ਰਹੇ ਹਾਂ ਤੇ ਇਹਦੇ ਨਾਲ ਇਹ ਉਪਜਾਊ ਸ਼ਕਤੀ ਵਧੀ ਹੈ ਤੇ ਸਾਡੇ ਪਿੰਡ ਦਾ ਜਿਹੜਾ ਵਾਤਾਵਰਨ ਹੈ ਉਹ ਵੀ ਠੀਕ ਹੋਇਆ, ਹਵਾ ਦੀ ਕੁਆਲਿਟੀ ਠੀਕ ਹੋਈ ਹੈ। ਇਸ ਲਈ ਅਸੀਂ ਤੁਹਾਡੇ ਰਾਹੀਂ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਬੇਨਤੀ ਕਰਨਾ ਚਾਹਾਂਗੇ ਵੀ ਉਹ ਵੀ ਜਿਹੜਾ ਹੈਗਾ ਗਗਨਦੀਪ ਵਾਂਗੂ ਪਰਾਲੀ ਨੂੰ ਸਾਂਭਣ ਤੇ ਇਹਦੇ ਨਾਲ ਸਾਡਾ ਜਿਹੜਾ ਉਪਜਾਊ ਸ਼ਕਤੀ ਵੱਧਦੀ ਹੈ, ਧਰਤੀ ਬੰਜਰ ਨਹੀਂ ਹੁੰਦੀ, ਸਾਡਾ ਵਾਤਾਵਰਨ ਠੀਕ ਰਹਿੰਦਾ ਤੇ ਨਾਲ ਨੂੰ ਜਿਹੜਾ ਸਾਡਾ ਜਿਹੜੀ ਪਰਾਲੀ ਹੈ ਇਹਦੇ ਨਾਲ ਸਾਨੂੰ ਆਮਦਨ 'ਚ ਵੀ ਵਾਧਾ ਹੁੰਦਾ ਹੈ। ਜਿਹੜੇ ਕਿਸਾਨ ਲੈ ਕੇ ਜਾਂਦੇ ਨੇ ਤੇ ਲੋਕਾਂ ਹੀ ਕਿਸਾਨਾਂ ਨੇ ਬੇਲਰ ਵੀ ਪਾਏ ਨੇ, ਰੇਕਰ ਵੀ ਪਾਏ ਨੇ, ਇਹ ਸਾਡਾ ਵਧੀਆ ਆਮਦਨ ਦਾ ਸਾਧਨ ਵੀ ਬਣਦਾ ਹੈਗਾ। ਤੇ ਮੈਂ ਇਹਦੇ ਨਾਲ ਹੀ ਜੇ ਸਾਰੇ ਲੋਕਾਂ ਨੂੰ ਫਿਰ ਅਪੀਲ ਕਰਾਂਗਾ ਵੀ ਇਹ ਸਮਾਂ ਜਿਹੜਾ ਹੁਣ ਹੈਗਾ, ਆਉਣ ਵਾਲੇ ਦਿਨ 'ਚ ਨਵੀਂ ਬਿਜਾਈ ਕਰਨੀ ਹੈ, ਆਪਾਂ ਪਰਾਲੀ ਨੂੰ ਸਾਂਭੀਏ ਤੇ ਪਰਾਲੀ ਨੂੰ ਅੱਗ ਨਾ ਲਾਈਏ।
ਦੂਸਰੇ ਪਾਸੇ ਪਿੰਡ ਕੋਟ ਸ਼ਮੀਰ ਦੇ ਅਗਾਂਹ ਵਾਧੂ ਕਿਸਾਨ ਨੇ ਕਿਹਾ ਕਿ ਪਰਾਲੀ ਨੂੰ ਉਹ ਪਿਛਲੇ 3 ਸਾਲਾਂ ਤੋਂ ਅੱਗ ਨਹੀਂ ਲਗਾ ਰਹੇ ਤੇ ਪਰਾਲੀ ਦਾ ਚੰਗਾ ਇਸ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ।
ਹਾਂਜੀ, ਮੇਰਾ ਪਿੰਡ ਕੋਟ ਸੀ, ਮੇਰਾ ਨਾਮ ਮੇਰਾ ਗਗਨਦੀਪ ਸਿੰਘ ਹੈ ਜੀ। 3 ਸਾਲ ਹੋ ਗਏ ਜੀ, ਆਪਾਂ ਪਰਾਲੀ ਕੋਈ ਨਹੀਂ ਸਾੜੀ ਜੀ। ਬਹੁਤ ਵਧੀਆ ਆਪਣੀ ਜ਼ਮੀਨ ਦੀ ਉਪਜਾਊ ਸ਼ਕਤੀ ਵੱਧ ਗਈ ਜੀ। ਨਾ ਮੇਰੇ ਪਿੰਡ ਦਾ ਵਾਤਾਵਰਨ ਖਰਾਬ ਹੋਇਆ ਜੀ। ਬਾਕੀ ਮੇਰੇ ਪਿੰਡ ਗੱਠਾਂ ਦੇ ਸਾਧਨ ਹੈਗੇ ਆ ਜੀ, ਵਧੀਆ ਬਣਾ ਰਹੇ, ਚੱਕ ਰਹੇ ਜੀ, ਕੋਈ ਇਹੋ ਜਿਹੀ ਦਿੱਕਤ ਹੈ ਨਹੀਂ ਜੀ। ਵਧੀਆ ਕੰਮ ਸਾਫ ਸੁਥਰਾ ਕਰਦੇ ਆ ਜੀ।
ਦੱਸ ਦਈਏ ਕਿ ਪਰਾਲੀ ਨੂੰ ਅੱਗ ਨਾ ਲਗਾਉਣ ਦੀ ਅਪੀਲ ਵਾਰ-ਵਾਰ ਪ੍ਰਸ਼ਾਸਨ ਕਰ ਰਿਹਾ, ਕਿਉਂਕਿ ਇਸ ਦੇ ਨਾਲ ਵਾਤਾਵਰਨ ਪ੍ਰਦੂਸ਼ਿਤ ਹੋ ਜਾਂਦਾ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।